45,000 ਰੁਪਏ ਮਾਨਤਾਨ ਹੋ ਗਿਆ ਟਰੈਕਟਰ ਦੇ ਵਿੱਚੋਂ। ਤੇ ਗੱਲ ਇੱਥੇ ਮੁੱਕਦੀ ਨਹੀਂ, ਹਜੇ ਤਾਂ ਹੋਰ ਖੜਾਈ ਖੜਾ। 35,000 ਮਾਨਤਾਨ ਹੋ ਜੂ ਆਹ ਫਾਰਮ ਟਰੈਕ ਦੇ ਵਿੱਚੋਂ। 1900 ਘੰਟਾ ਚੱਲਿਆ ਟਰੈਕਟਰ ਮਿੱਤਰੋ, 18 ਮਾਡਲ ਆ, ਰਿਵਰਸ ਪੀਟੀਓ ਵਾਲਾ, ਟਾਇਰ ਹੈਗੇ ਆ ਨਾਲ ਦੇ।
ਤੇ ਹਿੱਸਾ ਹੁੱਸਾ ਨਾ ਜਿਵੇਂ ਰੰਗ ਵੱਜਿਆ ਹੁੰਦਾ, ਜਿਵੇਂ ਮਾੜਾ ਮੋਟਾ ਹੈਗਾ ਪੰਪਾਂ ਤੋਂ ਸਾਰਾ ਜੈਨੂਅਨ ਆ ਤੇ ਕਲੱਚ ਵੀ ਨਹੀਂ ਖੁੱਲਿਆ, ਦਿਖਾ ਦੇ।
ਠੀਕ ਹੈ, ਠੀਕ ਹੈ। ਕਲੱਚ ਹਲੇ ਤੱਕ ਖੁੱਲਿਆ ਨਹੀਂ, ਬਾਕੀ ਟੱਚਿੰਗ ਹੋਈ ਨਹੀਂ ਵੀ, ਰੰਗ ਪੇਂਟ ਯਾਰ ਜਿੰਨਾ ਦੀ ਸੀ ਜਾਂਦਾ ਓਰੀਜਨਲ ਹੀ ਪਿਆ।
ਹਾਂ, ਸਾਰਾ ਜੈਨੂਅਨ ਆ ਜਿੰਨਾ ਦੀ ਦਾ।
ਠੀਕ ਹੈ, ਸਾਰਾ ਟਰੈਕਟਰ ਪਿਆ ਜੈਨੂਅਨ, 14 ਮਾਡਲ ਆ।
ਕਲਾਸਕਾਰ ਇੰਜਨ ਆ, ਵੱਡੀ ਗੱਲ ਹੈ।
35 35 ਵਾਲੀ ਸੂਈ ਚੱਲੀ ਜਾਂਦੀ ਹੈ ਹਜੇ, 35,000 ਇਹਦੇ ਚ ਮਾਨਤਾਨ ਹੋ ਜੂ। 16 ਮਾਡਲ ਆ, ਬਠਿੰਡਾ ਨੰਬਰ ਆ ਤੇ ਪਹਿਲੇ ਨਾਮ ਆ ਟਰੈਕਟਰ ਸਵਰਾਜ 855, ਰਿਵਰਸ ਪੀਟੀਓ, ਨਾਲ ਦੇ ਟਾਇਰ ਆ।
ਤੇ ਨਾਲ ਦੇ ਹੀ ਟਾਇਰ ਆ ਸਤਨਾਮ,
ਮਾਡਲ ਆ, ਪਹਿਲੇ ਨਾਮ ਪਿਆ ਹਜੇ।
ਪਹਿਲਿਆਂ ਤੋਂ ਲਿਆ, ਪਹਿਲੇ ਬੰਦੇ ਤੋਂ
ਕਿਆ ਬਾਤ ਹੈ। ਅੱਛਾ, ਪਹਿਲੇ ਜਿਹੜੇ ਬੰਦੇ ਨਾਂ ਸੀ ਉਸੇ ਦੀ ਲਿਆ।
ਉਹੇ ਤੋਂ ਲਿਆ। ਤੂੰ ਸ਼ੋਅ ਸ਼ੂ ਦਾ ਰੰਗ ਵੇਖ ਇੱਕ ਮਾਡਲ ਦੇ ਕਿੰਨਾ ਪਿਆ।
ਕਿਆ ਬਾਤ ਹੈ ਯਾਰ। ਇੱਕ ਗੱਲ ਦੋਸਤੋ, ਸਵਾਗਤ ਆ ਪੇਜ ਤੇ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜਿਆ ਇਸ ਵਕਤ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ, ਤੇ ਨਾਲ ਆਪਣੇ ਬਾਈ ਘਾਗਣਾ, ਹਰਵਿੰਦਰ ਸਿੰਘ ਘਾਗਣਾ। ਹੋਰ ਘਾਗਣੇ, ਕੀ ਹਾਲ ਚਾਲ ਆ ਬਾਈ?
ਠੀਕ ਹੈ ਬਾਈ ਜੀ, ਸਤਿ ਸ਼੍ਰੀ ਅਕਾਲ।
ਸਿਹਤਾਂ ਲੋਟ ਆ?
ਲੋਟ ਹੈ ਜੀ।
ਤੇ ਤੁਹਾਨੂੰ ਮਿੱਤਰੋ 8 ਤੋਂ 10 ਟਰੈਕਟਰ ਦਿਖਾਵਾਂਗੇ, ਨਾਲ ਬਣੇ ਰਹੋ ਤੇ ਰੇਟ ਘਾਗਣੇ ਤੋਂ ਲਈ ਲੈਣਾ ਯਾਰ ਆਪਾਂ ਬਾਜਵਾ। ਘਾਗਣੇ, ਆਹ ਦੱਸ, ਫਾਰਮ ਟਰੈਕ 60 ਖੜਾ ਤੇਰੇ ਕੋਲ, ਕਿੰਨਾ ਮਾਡਲ ਆ, ਕੀ ਗੱਲਬਾਤ ਹੈ ਇਹਦੇ ਚ?
60 T20 2018 model ਆ ਬਾਈ, HR number ਆ ਇਹਦਾ।
ਠੀਕ ਹੈ, HR number ਆ ਜੀ, T20 ਆ, 18 ਮਾਡਲ ਆ ਤੇ 20 ਸਪੀਡਾਂ ਵਾਲਾ ਆ ਗਿਆ। ਢੱਠੇ ਝੋਟੇ ਵਾਲਾ ਵੀ ਕਹਿੰਦੇ ਆ, ਝੋਟੇ ਗੇਅਰ ਦੇ ਵਿੱਚ ਆ ਗਿਆ, 4 ਸਪੀਡ ਤੇ ਟਰੈਕਟਰ ਪਿਆ ਪੂਰਾ ਚੰਗਾ, 18 ਮਾਡਲ ਆ, NOC ਮਿਲ ਜੂ
4 ਸਪੀਡ ਚ ਆ ਗਿਆ, ਝੋਟੇ ਗੇਅਰ ਚ ਆ ਗਿਆ ਇਹ। NOC ਮਿਲ ਜੂਗੀ, ਨਾਲ ਦੇ ਟਾਇਰ ਹੈਗੇ ਆ 75 ਪੈਸੇ, 1900 ਘੰਟਾ ਚੱਲਿਆ ਵੇ।
ਤੇ। ਠੀਕ ਹੈ, 1900 ਘੰਟਾ ਚੱਲਿਆ ਟਰੈਕਟਰ ਮਿੱਤਰੋ, 18 ਮਾਡਲ ਆ, 60।
ਹਾਂਜੀ,
ਬਾਕੀ ਮਾਰਕੀਟ ਵੀ ਬਹੁਤ ਆ ਟਰੈਕਟਰ ਦੀ। ਪੁਰਾਣਾ ਵਿੱਚ ਕੱਢ ਲਏਗਾ ਕਿ ਨਹੀਂ?
ਕੱਟ ਲਾਂਗੇ ਬਾਈ ਜੀ।
ਤੇ ਹੁਣ ਰੇਟ ਦੱਸ, 5,30,000 ਡਿਮਾਂਡ ਆ ਤੇਰੀ, ਕਿੰਨੇ ਦਾ?
ਇਹ ਦੇ ਦਿਆਂਗੇ ਤੁਹਾਨੂੰ 4,95,000 ਦਾ ਦੇ ਦਿਆਂਗੇ।
4,95,000 ਦਾ ਟਰੈਕਟਰ ਮਿੱਤਰੋ ਲੈ ਜਿਓ, 35,000 ਮਾਨਤਾਨ ਹੋ ਜੂ ਆਹ ਫਾਰਮ ਟਰੈਕ ਦੇ ਵਿੱਚੋਂ। ਤੇ ਇੱਥੇ ਲਖੀਰ ਨਹੀਂ ਖਿੱਚੀ ਵੀ, ਮਾਨਤਾਨ ਮੌਕੇ ਤੇ ਨਹੀਂ ਪਤਾ ਹੋਰ ਕਰਦੇ।
ਹਾਂ,
53 10, ਇਹਦੇ ਬਾਰੇ ਪਾਈ ਚਾਨਣਾ ਗਗਨੇ।
2019 ਮਾਡਲ ਆ ਇਹ,
19/20 ਮਾਡਲ ਆ ਗਿਆ।
ਕਾਪੀ 20 ਦੀ ਆ, 19 ਦੇ 12ਵੇਂ ਮਹੀਨੇ ਦਾ ਜੀ ਇਹ।
ਠੀਕ ਹੈ, 19 ਦੇ 12ਵੇਂ ਮਹੀਨੇ ਦਾ, ਕਾਪੀ 20 ਦੀ ਆ ਟਰੈਕਟਰ ਦੀ, 53 10 ਆ ਗਿਆ ਤੇ ਕੰਡੀਸ਼ਨ ਦਾ ਪਿਆ ਨਵੀਂ। ਤੇ ਮੈਨੂੰ ਐਂ ਲੱਗਦਾ ਯਾਰ ਘਗਣੇ ਦਾ ਚੱਲਿਆ ਵੀ ਥੋੜਾ ਲੱਗਦਾ, ਰੰਗ ਰੂੰਗੀ ਬਹੁਤ ਪਿਆ ਟਰੈਕਟਰ ਦਾ।
ਤੇ 1600 ਘੰਟਾ ਚੱਲਿਆ, 75 80 ਪੈਸੇ ਟਾਇਰ ਨਾਲ ਦੇ ਆ।
ਠੀਕ ਹੈ,
ਤੇ ਵੱਡੀ ਗੱਲ ਇਹ ਆ, ਰਿਵਰਸ ਪੀਟੀਓ ਵਾਲਾ ਇਹ।
ਠੀਕ ਹੈ, ਰਿਵਰਸ ਪੀਟੀਓ ਵਾਲਾ, ਟਾਇਰ ਹੈਗੇ ਆ ਨਾਲ ਦੇ, ਡਿਮਾਂਡ ਹੈਗੀ ਆ 6,80,000।
ਹਾਂ,
ਕਿੰਨੇ ਦਾ ਹੋ ਜੂ ਇਹ?
ਦੇ ਦਿਆਂਗੇ ਇਹ 6,45,000 ਦਾ ਦੇ ਦਿਆਂਗੇ।
6,45,000 ਦਾ ਇਹ ਮਿਲ ਜੂ, 35 ਮਾਨਤਾਨ ਇਹ ਟਰੈਕਟਰ ਦੇ ਵਿੱਚ ਹੋ ਜੂ।
ਹਾਂ, ਫਾਈਬਰ ਹੁੱਡ ਲੱਗਿਆ, ਰਿਵਰਸ ਪੀਟੀਓ ਟਰੈਕਟਰ ਆ, ਡਬਲ ਡਿਸਟ੍ਰੀਬਿਊਟਰ
ਅਸੈਸਰੀ ਸਾਰੀ ਤੁਹਾਨੂੰ ਨਾਲ ਮਿਲੂ। ਰਿਵਰਸ ਪੀਟੀਓ ਆ, ਹੁੱਡ ਵਗੈਰਾ ਲੱਗਿਆ ਵਾ, ਡੰਡਾ ਫੱਟੀ ਸਾਰਾ ਕੁਝ ਨਾਲ ਮਿਲ ਜੂ। ਪੁਰਾਣਾ ਤੁਹਾਡਾ ਕੱਟਿਆ ਜੂ, ਲੋਨ ਦੀ ਸੁਵਿਧਾ ਹੈਗੀ ਆ।
ਹੈਗੀ ਹੈ ਜੀ।
ਤੇ ਅੱਗੇ ਆ ਗਿਆ 52 4 ਜੌਂਡੀਅਰ।
ਇਹ
ਹਾਂਜੀ,
2011 ਮਾਡਲ ਆ।
ਹਾਂਜੀ।
ਪਟਿਆਲੇ ਦਾ ਬਾਈ ਜੀ ਨੰਬਰ ਆ, ਦੂਜੀ ਥਾਂ ਨਾਂ ਇਹ। ਡਬਲ ਪੀਟੀਓ ਆ, ਪਾਵਰ ਸਟੀਅਰਿੰਗ ਆ।
ਠੀਕ ਹੈ, Double PTO, power steering,
distributor ਬਾਈ ਸਿੰਗਲ ਹੀ ਆਉਂਦਾ।
ਸਿੰਗਲ ਡਿਸਟ੍ਰੀਬਿਊਟਰ ਦੇ ਵਿੱਚ ਆ।
ਹਾਂਜੀ।
4,15,000 ਡਿਮਾਂਡ ਆ, PB number ਦੇ ਵਿੱਚ ਆ। ਟਾਇਰ ਟੂਰ ਵੀ ਬਹੁਤ ਪਏ ਆ। ਬਾਕੀ ਆ ਸਿਸਟਮ ਵਗੈਰਾ ਯਾਰ ਤੁਹਾਨੂੰ ਨਾਲ ਹੀ ਦਵਾ ਦਾਂਗੇ ਬਈ ਘਾਗਣੇ ਤੋਂ।
ਹਾਂ
ਟਰੈਕਟਰ ਪਿਆ ਪੂਰਾ ਚੰਗਾ। ਇਹ ਟਰੈਕਟਰ 50 HP ਦੇ ਵਿੱਚ ਹੁੰਦਾ। ਕਾਲੇ ਢਿੱਡ ਵਾਲਾ ਜੌਂਡੀਅਰ ਆ ਗਿਆ ਇਹ।
ਹਾਂਜੀ।
ਇਹ ਕਾਲੇ ਢਿੱਡ ਵਾਲਾ ਵੀ ਬੰਦਾ ਕਹਿੰਦਾ ਵੀ ਘੱਟ ਖਰਚਾ ਹੁੰਦਾ। ਤੇ ਮੈਨੂੰ ਐਂ ਦੱਸ, 4.15 ਡਿਮਾਂਡ ਕਰੀ ਬੈਠਾ, ਕਿੰਨੇ ਦਾ ਹੋ ਜੂ ਇਹ?
385 ਦਾ ਦੇ ਦਿਆਂਗੇ ਜੀ।
30,000 ਰੁਪਏ ਮਾਨਤਾ ਨਾਲ 380 ਦੀ ਲੈ ਜਾਓ ਯਾਰ, 380 ਦਾ ਲੈ ਜਾਓ, 35 ਮਾਨਤਾ ਇਹ ਚ ਹੋ ਜੂ।
ਮੌਕੇ ਤੇ ਹੋਰ ਵੀ ਕਰ ਦਿਆਂਗੇ, 80 ਦਾ ਹੀ ਦੇ ਦਿਆਂਗੇ।
ਤੇ ਨਾਲ ਆ ਗਿਆ ਸਵਰਾਜ 744,
ਹਾਂਜੀ। 2014 ਮਾਡਲ ਆ ਬਾਈ ਜੀ।
14 ਮਾਡਲ ਆ। ਤੇ ਟਾਇਰ ਦਿਖਾ ਦੇ ਮਾੜਾ ਜਿਹਾ ਇਧਰਲੇ ਪਾਸੇ, ਟਾਇਰ ਜਮਾ ਨਵੇਂ ਪਾਏ ਵੇ ਆ ਜੇਕੇ ਦੇ।
ਹਾਂਜੀ, ਬਿੱਲ ਮਿਲ ਜੂਗਾ
ਟਾਇਰਾਂ ਦੇ ਬਿੱਲ ਮਿਲ ਜਾਣਗੇ, ਟਾਇਰਾਂ ਦਾ ਬਿੱਲ ਮਿਲ ਜੂ। ਤੇ ਕੰਡੀਸ਼ਨ ਦਾ ਪਿਆ ਪੂਰੀ ਚੰਗਾ ਟਰੈਕਟਰ, ਅਗਲੇ ਟਾਇਰ ਵੀ ਚੰਗੇ ਪਏ ਆ।
ਪੂਰਾ ਚੰਗਾ। ਸਤਨਾਮ ਦਿਖਾ ਦੇ ਸਭ ਸੋਹਣਾ, ਜਿਵੇਂ ਰੰਗ ਵੱਜਿਆ ਹੁੰਦਾ, ਜਿਵੇਂ ਮਾੜਾ ਮੋਟਾ ਹੈਗਾ ਪੰਪਾਂ ਤੋਂ ਸਾਰਾ ਜੈਨੀਅਨ ਆ, ਤੇ ਕਲੱਚ ਵੀ ਨਹੀਂ ਖੁੱਲਿਆ, ਦਿਖਾ ਦੇ।
ਠੀਕ ਹੈ, ਕਲੱਚ ਹਲੇ ਤੱਕ ਖੁੱਲਿਆ ਨਹੀਂ, ਬਾਕੀ ਟੱਚਿੰਗ ਹੋਈ ਨਹੀਂ ਵੀ, ਰੰਗ ਪੇਂਟ ਯਾਰ ਜਿੰਨਾ ਦੀ ਸੀ ਜਾਂਦਾ ਓਰੀਜਨਲ ਹੀ ਪਿਆ।
ਹਾਂ, ਸਾਰਾ ਜੈਨੀਅਨ ਆ ਜਿੰਨਾ ਦੀ ਦਾ।
ਠੀਕ ਹੈ, ਸਾਰਾ ਟਰੈਕਟਰ ਪਿਆ ਜੈਨੂਅਨ, 14 ਮਾਡਲ ਆ।
ਕਿਰਲੋਸਕਰ ਇੰਜਨ ਆ, ਵੱਡੀ ਗੱਲ ਹੈ।
ਠੀਕ ਹੈ, 14 ਮਾਡਲ ਆ, ਕਿਰਲੋਸਕਰ ਇੰਜਨ ਦੇ ਵਿੱਚ ਆ ਗਿਆ ਮਿੱਤਰੋ। ਆ ਪੰਗਾ ਮੋਹਰਾਂ ਜਿਹੀਆਂ ਲੱਗੀਆਂ ਹੋਈਆਂ। ਤੇ ਟਰੈਕਟਰ ਪਿਆ ਪੂਰਾ ਚੰਗਾ ਤੇ ਡਿਮਾਂਡ ਇਹਦੀ ਘਾਗਣੇ ਕਰੀ ਬੈਠਾ 4,75,000 ਰੁਪਇਆ। ਕਿੰਨੇ ਦਾ ਹੋ ਜੂ ਇਹ?
ਇਹ ਡਬਲ ਡਿਸਟ੍ਰੀਬਿਊਟਰ ਚ ਪਾਵਰ ਸਟੀਅਰਿੰਗ ਆ, ਹੋਰ ਸਟਾਰ ਖੂਬੀਆਂ ਸਾਰੀਆਂ ਹੈਗੀਆਂ।
ਠੀਕ ਹੈ, ਖੂਬੀਆਂ ਸਾਰੀਆਂ ਹੈਗੀਆਂ ਟਰੈਕਟਰ ਦੇ ਵਿੱਚ।
ਡਿਮਾਂਡ 475 ਆ, ਦੇ ਦਾਂਗੇ 4,40,000 ਦਾ ਸਤਨਾਮ।
ਕਿੰਨੇ ਦਾ ਹੋ ਜੂ? 4,40,000 ਦਾ। 35 35 ਵਾਲੀ ਸੂਈ ਚੱਲੀ ਜਾਂਦੀ ਹੈ ਹਜੇ, 35,000 ਇਹਦੇ ਚ ਮਾਨਤਾਨ ਹੋ ਜੂ।
ਹਾਂ,
ਟਰੈਕਟਰ ਪਿਆ ਪੂਰਾ ਚੰਗਾ, ਪੁਰਾਣਾ ਵਿੱਚ ਕੱਟਿਆ ਜੂ। ਬਾਕੀ ਯਾਰ ਜਿਵੇਂ ਮਾਡਲ 14 ਨਾ,
ਆ ਰਿੰਬਾਂ ਤੇ ਨਿਕਲਣਾ ਉਵੇਂ ਪਿਆ 14 ਦੇ, ਵੇਖੀ ਰਿੰਬ ਦਿਖਾਈ।
ਉਹੀ ਗੱਲ ਆ, ਨਿਕਲ ਤਾਂ ਨਿਕਲ, ਇੰਜਨ ਦਾ ਰੰਗ ਹੀ ਬਹੁਤ ਪਿਆ ਯਾਰ ਟਰੈਕਟਰ ਦਾ, ਪੂਰਾ ਚੰਗਾ ਟਰੈਕਟਰ ਪਿਆ।
ਹਾਂ, ਵਿੱਚੋਂ ਮਗਰਾੜ ਦਿਖਾ ਦੇ ਮੁੰਡਿਆ।
ਠੀਕ ਹੈ, ਮਗਰਾੜਾ ਮੂੜੂ ਵਿੱਚੋਂ ਯਾਰ ਪੂਰੇ ਹਿਸਾਬ ਪਿਆ, ਜਿਵੇਂ ਮਾਡਲ 14, ਕੰਡੀਸ਼ਨ 17 18 ਮਾਡਲ ਵਾਲੀ ਆ।
ਹਾਂ ਹੈਗੀ।
ਤੇ ਨਾਲ ਆ ਗਿਆ 855 ਜੀ।
16 ਮਾਡਲ ਹੈ ਵੀ, ਬਠਿੰਡਾ ਨੰਬਰ ਆ, ਪਹਿਲੀ ਪਾਰਟੀ ਆ,
ਠੀਕ ਹੈ, 16 ਮਾਡਲ ਆ, ਬਠਿੰਡਾ ਨੰਬਰ ਆ ਤੇ ਪਹਿਲੇ ਨਾਮ ਆ ਟਰੈਕਟਰ ਸਵਰਾਜ 855, ਰਿਵਰਸ ਪੀਟੀਓ, ਨਾਲ ਦੇ ਟਾਇਰ ਆ।
ਤੇ ਨਾਲ ਦੇ ਹੀ ਟਾਇਰ ਆ ਸਤਨਾਮ। ਟਾਇਰਾਂ ਤੇ ਨਿਗਾਹ ਮਰਾ ਦੇ, ਚਾਰੇ ਨਾਲ ਦੇ ਨੇ।
ਠੀਕ ਹੈ, ਤੇ ਟਾਇਰ ਦੱਸਦੇ ਆ ਵੀ ਬੰਦੇ ਨੇ ਆਪਦੇ ਹੱਥੀਂ ਚਲਾਇਆ ਜਿਹਾ ਲੱਗਦਾ। ਬਾਕੀ ਰੰਗ ਪੇਂਟ ਦਾ ਰੀਜਨਲ ਆ।
ਸਾਰਾ ਜੈਨੀਅਨ ਆ। ਆ ਜਿੱਥੇ ਸਕ੍ਰੈਚ ਮਾੜਾ ਮੋਟਾ ਹੈਗਾ ਹੈਗਾ ਹੀ ਆ, ਬਾਕੀ ਸਾਰਾ ਜੈਨੀਅਨ ਆ।
ਠੀਕ ਹੈ,
ਸੈਲਫ ਸੁਲਫ ਤੋਂ ਜਿੱਥੋਂ ਲਿਆ ਲਿਆ ਹੈਗਾ।
ਠੀਕ ਹੈ, ਟਰੈਕਟਰ ਦਾ ਰੰਗ ਪੇਂਟ ਹੈਗਾ ਸਾਰਾ ਜੈਨੂਅਨ ਪਿਆ ਮਿੱਤਰੋ।
ਹਾਂ,
16 ਮਾਡਲ ਆ, 5.5 ਲੱਖ ਰੁਪਏ ਡਿਮਾਂਡ ਆ। ਕਿੰਨੇ ਦਾ ਹੋ ਜੂ ਇਹ?
ਇਹ ਦੇ ਦਿਆਂਗੇ 525 ਦਾ,
5.25 ਦਾ। 5.25 ਦਾ ਕਹਿੰਦਾ ਯਾਰ, 5.20 ਦੇ ਹੀ ਲੈ ਜਿਓ, 30,000 ਮਾਨਤਾਨ ਹੋ ਜੂ ਟਰੈਕਟਰ ਦੇ ਵਿੱਚ।
ਲੈ ਜਾਓ ਬਾਈ ਜੀ।
ਤੇ ਆ ਉਦੋਂ ਵੀ ਨਵਾਂ ਖੜਾ।
ਇਹ 19 ਮਾਡਲ ਆ, ਨੰਬਰ ਇਹਦਾ ਹਰਿਆਣਾ ਸਤਨਾਮ।
ਠੀਕ ਹੈ, ਹਰਿਆਣਾ ਨੰਬਰ ਆ, 19 ਮਾਡਲ ਆ ਤੇ ਰੰਗ ਪੇਂਟ ਦਾ ਪਿਆ ਓਰੀਜਨਲ।
ਸਾਰਾ ਰੀਜਨਲ, ਟਾਇਰ ਨਾਲ ਦੇ ਹੋਣਗੇ 75 ਪੈਸੇ।
ਠੀਕ ਹੈ,
ਹਰਿਆਣਾ ਨੰਬਰ ਆ, ਫਸਟ ਪਾਰਟੀ ਆ।
ਹਰਿਆਣੇ ਦਾ ਨੰਬਰ ਆ, ਪਹਿਲੇ ਨਾਮ ਆ ਟਰੈਕਟਰ। ਪਹਿਲਾਂ ਸੋਹ ਦਾ ਰੰਗ ਦੇਖ ਲਾ, ਉਦੋਂ ਬਾਅਦ ਦੇ ਵਿੱਚ ਚਾਹੇ ਆ ਇਧਰਲੇ ਪਾਸੇ ਪੰਪ ਲੱਗਿਆ ਵਾ, ਇਹਦੇ 'ਚ ਚਾਹੇ ਮੂੰਹ ਦੇਖ ਲਾ।
ਹਾਂ, ਮੂੰਹ ਵੇਖ ਲੈ।
ਤੇ ਇੰਜਣ ਦਾ ਰੰਗ ਵੀ ਬਹੁਤ ਪਿਆ। ਬਾਕੀ ਆ ਪਾਈਪਾਂ ਪੂਪਾਂ ਯਾਰ ਨਿਕਲ ਨੁਕਲ ਜਾ ਉਵੇਂ ਹੀ ਪਿਆ ਹਜੇ ਵੀ।
ਤੇ ਮਾਡਲ ਹੈਗਾ 19।
19 ਮਾਡਲ ਆ, 2400 ਘੰਟਾ ਚੱਲਿਆ ਸਤਨਾਮ, ਟਾਇਰ ਨਾਲ ਦੇ ਆ 75 ਪੈਸੇ।
ਠੀਕ ਹੈ, 75 ਪੈਸੇ ਟਾਇਰ ਨਾਲ ਦੇ ਆ। ਇਹ 855 ਟਰੈਕਟਰ ਮਿੱਤਰੋ ਸਿਰਫ 2400 ਘੰਟਾ ਚੱਲਿਆ ਵਾ।
ਹਾਂ,
ਤੇ ਡਿਮਾਂਡ ਹੈਗੀ ਆ 5,85,000 ਰੁਪਿਆ। ਗਗਨੇ ਕਿੰਨੇ ਦਾ ਹੋ ਜੂ ਇਹ?
ਇਹ 5,40,000 ਦਾ ਦੇ ਦਿਆਂ ਜੈਸ ਨੂੰ।
5,40,000 ਦਾ। ਇੱਥੇ ਆ ਕੇ ਮਾੜਾ ਜਿਹਾ ਪੜਾਕਾ ਪਾਇਆ, 45,000 ਰੁਪਿਆ ਮਾਨਤਾਨ ਹੋ ਗਿਆ ਟਰੈਕਟਰ ਦੇ ਵਿੱਚੋਂ।
ਮਾਨਤਾਨ ਵੇਖ ਲੈ ਕਿੰਨਾ ਹੋ ਗਿਆ।
ਤੇ ਗੱਲ ਇੱਥੇ ਮੁੱਕਦੀ ਨਹੀਂ, ਹਜੇ ਤਾਂ ਹੋਰ ਖੜਾਈ ਖੜਾ। ਤੁਸੀਂ ਕਹਿੰਦੇ ਕਿ ਹੌਲੈਂਡ ਨਹੀਂ ਦਿਖਾਇਆ ਹਨਾ, ਹੌਲੈਂਡ ਖੜਾ ਇੱਧਰਲੇ ਪਾਸੇ, ਸਪੈਸ਼ਲ ਐਡੀਸ਼ਨ, ਛਤਰੀ ਵਗੈਰਾ ਲੱਗੀ ਵੀ ਆ, ਟਰੈਕਟਰ ਪਿਆ ਪੂਰਾ ਚੰਗਾ।
ਹਾਂ,
ਇਹ ਮਾਡਲ ਕਿੰਨਾ ਕੁ ਨੇ, ਕਿੰਨੇ ਘੰਟੇ ਚੱਲਿਆ?
24 ਮਾਡਲ ਆ ਤੇ 600 ਕੁਛ ਘੰਟੇ ਚੱਲਿਆ।
ਠੀਕ ਹੈ, 600 ਕੁਛ ਘੰਟੇ ਚੱਲਿਆ ਵਾ, 24 ਮਾਡਲ ਆ।
ਹਾਂ
ਤੇ ਆ ਤਾਂ ਪੁੱਛਣ ਦੀ ਲੋੜ ਨਹੀਂ, ਟਾਇਰ ਟੂਰ ਨਾਲ ਹੀ ਹੋਣਗੇ ਨਾ, ਟਾਇਰ ਟੱਪਾ ਹੈਗਾ ਨਾਲ ਦਾ।
ਹਾਂਜੀ
ਤੇ ਨੰਬਰ ਪੰਜਾਬ PV 13 number ਦੇ ਵਿੱਚ ਆ, PV 13 Sangrur ਦਾ ਨੰਬਰ ਆ ਟਰੈਕਟਰ ਦਾ।
ਹਾਂਜੀ,
ਟਰੈਕਟਰ ਪਿਆ ਮਿੱਤਰੋ ਪੂਰੀ ਚੰਗਾ। ਇਹਦਾ ਆਪਾਂ ਐਂ ਕਹਿ ਸਕਦੇ ਆ ਯਾਰ, ਜੇ ਕੋਈ ਵੀਰ ਏਜੰਸੀ ਨੂੰ ਜਾਂਦਾ ਨਾ, ਆਹ ਹੌਲੈਂਡ ਲੈ ਜਾਓ, ਸਪੈਸ਼ਲ ਐਡੀਸ਼ਨ, ਜਮਾ ਨਵਾਂ ਪਿਆ, ਸੀਸੇ ਵਰਗਾ ਟਰੈਕਟਰ ਆ। ਤੇ ਡਿਮਾਂਡ ਇਹਦੀ ਰੱਖੀ ਹੈਗੀ ਇਧਰਲੇ ਪਾਸੇ 8,35,000 ਰੁਪਇਆ। ਕਿੰਨੇ ਦਾ ਹੋ ਜੂ ਇਹ?
8 ਲੱਖ ਦਾ ਹੋ ਜੂਗਾ ਜੀ।
ਪੂਰੇ 8 ਲੱਖ ਦਾ ਲੈ ਜਾਓ, 35,000 ਮਾਨਤਾਨ ਹੋ ਜੂ। ਤੇ ਇਧਰਲੇ ਪਾਸੇ ਜੇ ਕੋਈ ਕਹਿੰਦਾ ਮੈਨੂੰ ਪੁਰਾਣਾ ਸਵਰਾਜ ਚਾਹੀਦਾ, PV 31 Mansa ਦਾ ਨੰਬਰ ਆ, ਟਰੈਕਟਰ ਇਹ ਵੀ ਖੜਾ, ਇੱਕ ਮਾਡਲ ਆ, ਕਿਰਲੋਸਕਰ ਇੰਜਨ ਆ, ਕਿਰਲੋਸਕਰ ਹੀ ਹੈ ਨਾ,
ਕਿਰਲੋਸਕਰ ਇੰਜਣ ਹੈ, ਇੱਕ ਮਾਡਲ ਆ ਇਹ ਵੀ ਸਤਨਾਮ, ਪਹਿਲੀ ਪਾਰਟੀ ਦਾ ਟਰੈਕਟਰ ਹੈ, ਇੱਕ ਮਾਡਲ ਵੀ।
ਇੱਕ ਮਾਡਲ ਆ, ਪਹਿਲੇ ਨਾਮ ਪਿਆ ਹਜੇ।
ਪਹਿਲਿਆਂ ਤੋਂ ਲਿਆ, ਪਹਿਲੇ ਬੰਦੇ ਤੋਂ
ਕਿਆ ਬਾਤ ਆ ਯਾਰ। ਅੱਛਾ, ਪਹਿਲੇ ਜਿਹੜੇ ਬੰਦੇ ਨਾਂ ਸੀ ਉਸੇ ਦੀ ਲਿਆ।
ਉਹੇ ਤੋਂ ਲਿਆ। ਤੂੰ ਸ਼ੋਅ ਸ਼ੂ ਦਾ ਰੰਗ ਵੇਖ, ਇੱਕ ਮਾਡਲ ਦੇ ਕਿੰਨਾ ਪਿਆ।
ਕਿਆ ਬਾਤ ਆ ਯਾਰ, ਇੱਕ ਮਾਡਲ ਦੇ ਰੰਗ ਪਿਆ ਹੀ ਹੋਣਾ, ਕਿਉਂਕਿ ਇਹ ਜਿਹੜੇ ਬੰਦੇ ਦੇ ਨਾਂ ਨਾ ਉਸੇ ਦੀ ਆਇਆ ਵਾ। ਇਹ ਪਹਿਲੇ ਨਾਲ ਹੀ ਐਂ ਹੁੰਦੀਆਂ ਖੂਬੀਆਂ ਟਰੈਕਟਰ ਦੇ ਵਿੱਚ।
ਹਾਂ, ਬਾਡੀ ਬੂਡੀ ਲਾਈਨ ਦਾ ਨਿਗਾਹ ਮਰਾ ਦੇ, ਪੈਡ ਪੂਡ ਦਾ ਦੇਖ ਪਏ।
ਟਰੈਕਟਰ ਪਿਆ ਪੂਰਾ ਚੰਗਾ ਯਾਰ, ਪੂਰਾ ਚੰਗਾ ਪਿਆ ਟਰੈਕਟਰ। ਜਿਹੜੇ ਹਿਸਾਬ ਨਾਲ ਮਾਡਲ ਆ ਨਾ, ਇੱਕ ਕਿਰਲੋਸਕਰ ਇੰਜਨ ਦੇ ਵਿੱਚ ਆ ਗਿਆ, ਟਾਇਰਾਂ ਦੀ ਕੰਡੀਸ਼ਨ ਵੀ ਚੰਗੀ ਪਈ ਆ ਟਰੈਕਟਰ ਦੀ। ਤੇ ਡਿਮਾਂਡ ਇੱਧਰ ਘਾਕਣੇ ਨੇ ਕਰੀ ਆ 2,65,000 ਰੁਪਇਆ। ਘਾਕਣੇ ਕਿੰਨੇ ਦਾ ਛੱਡ ਦੇਗਾ ਇਹ?
ਇਹ ਦੇ ਦਿਆਂਗੇ 2,35,000।
2,35,000 ਦਾ ਟਰੈਕਟਰ ਮਿੱਤਰੋ ਲੈ ਜਿਓ। ਤੇ ਇਹ ਟਰੈਕਟਰ ਦੇ ਵਿੱਚੋਂ ਜੇ ਆਪਾਂ ਮਾਨਤਾਨ ਦੀ ਗੱਲ ਕਰੀਏ, 30,000 ਮਾਨਤਾਨ ਹੋ ਗਿਆ। ਟਾਇਰ
ਅਗਲੇ 50 ਪੈਸੇ ਆ, ਪਿਛਲੇ ਟਾਇਰ ਪੋਲੋ ਦੇ ਨਵੇਂ ਆ।
ਠੀਕ ਹੈ,
ਆ ਰਿਮਾਂ ਦੀ ਕੰਡੀਸ਼ਨ ਦਿਖਾਈ ਬਈ,
ਠੀਕ ਹੈ, ਰਿਮਾਂ ਦਾ ਵੀ ਸਾਫ ਪਿਆ ਟਰੈਕਟਰ ਤੇ ਮਗਰਾੜ ਵੀ ਅੰਦਰੋਂ ਸਾਫ ਪਿਆ।
ਮਗਰਾਟਾ ਮਰੂਟਾਂ ਦਾ ਵੀ ਨਾਲ ਦੇ ਮਗਰਾਟ ਆ।
ਠੀਕ ਹੈ,
PV 31 Mansa number ਆ, ਪਹਿਲੀ ਪਾਰਟੀ ਆ।
ਪਹਿਲੀ ਪਾਰਟੀ ਆ। ਤੇ ਅੱਗੇ 50 50 ਡੀ
ਇਹ 2016 ਮਾਡਲ ਆ,
ਨੰਬਰ HR, ਠੀਕ ਹੈ, NOC ਮਿਲ ਜੂ ਹਨਾ, NOC ਮਿਲ ਜੂ, ਨੰਬਰ HR ਆ।
number HR। ਹਾਂਜੀ,
ਤੇ ਟਾਇਰ ਨਵੇਂ ਲੱਗੇ ਆ ਮਗਲੇ 14 9 28 JK ਦੇ, JK ਦੇ ਟਾਇਰ ਲੱਗੇ ਆ ਮਿੱਤਰੋ ਜਮਾ ਨਵੇਂ। ਤੇ ਟਰੈਕਟਰ ਮਾਡਲ ਕਿੰਨਾ ਦੱਸਿਆ? 14 16, 16 ਮਾਡਲ ਆ।
16 ਜੀ, 16,
ਮਗਰਾੜ ਮੂਰ ਯਾਰ ਪੂਰੇ ਨਵੇਂ ਪਏ ਆ ਅੰਦਰੋਂ, ਕਿਸੇ ਪਾਸੇ ਜੰਗਾਲ ਜੰਗੂਲ ਨਹੀਂ ਲੱਗੀ। ਟਰੈਕਟਰ ਮਿੱਤਰੋ ਪੂਰਾ ਸਾਫ ਪਿਆ, ਪਿਛਲੇ ਪਾਸੇ ਵੀ ਦੇਖ ਸਕਦੇ ਹੋ, ਲਿੰਕਾਂ ਲੂੰਕਾਂ ਤੇ ਰੰਗ ਬਹੁਤ ਪਿਆ। ਜਿਵੇਂ ਮਾਡਲ 16 ਆਏ ਨੂੰ ਮੰਨ ਕੇ ਚੱਲੋ ਵੀ 4 26 ਚੱਲਣ, ਕੱਲ ਨੂੰ ਚੜ ਜੂ, 10 ਸਾਲ ਹੋ ਗਿਆ ਇਹਨੂੰ, ਕੱਲ ਨੂੰ 26 ਚੜ ਜੂਗਾ।
10 ਸਾਲ ਹੋ ਗਏ। ਹਾਂ,
10 ਸਾਲ ਹੋ ਗਏ ਟਰੈਕਟਰ ਨੂੰ, ਰੰਗ ਬਹੁਤ ਪਿਆ ਤੇ ਸਮਾਈ ਜੋ ਆਇਆ ਵਾ ਟਰੈਕਟਰ ਪੂਰਾ, ਪਾਵਰ ਸਟੀਅਰਿੰਗ ਦੇ ਵਿੱਚ ਆ, 50 HP ਦੇ ਵਿੱਚ ਆ ਤੇ ਕੰਡੀਸ਼ਨ ਦਾ ਪਿਆ ਚੰਗਾ।
ਤੇ ਨੰਬਰ ਹੈਗਾ HR। ਪੁਰਾਣਾ ਤੁਹਾਡਾ ਕੱਟ ਲੂ ਹੋਣਾ। ਇਹ ਦੱਸ ਦੀ ਡਿਮਾਂਡ ਹੈਗੀ ਆ 4,65,000 ਰੁਪਏ, ਕਿੰਨੇ ਦਾ ਹੋ ਜਾਊਗਾ ਕਿ ਨਹੀਂ? ਉਹ ਉੱਥੇ ਖੜ ਕੇ ਸੋਚਣ ਲੱਗ ਗਿਆ ਜਾ ਕੇ। ਉਰੇ ਆ, ਮਾੜਾ ਜਿਹਾ ਨੇੜੇ ਹੋ ਕੇ ਦੱਸ ਰੇਟ।
ਨੇੜੇ ਹੋ ਕੇ ਦੱਸ ਗਏ।
ਹਾਂ ਹਾਂ, 4.65 ਡਿਮਾਂਡ ਆ।
ਦੇ ਦਿਆਂਗੇ 4.25 ਦਾ ਯਾਰ।
4.25 ਲੱਖ ਦਾ ਲੈ ਜਾਓ, 40,000 ਰੁਪਏ ਮਾਣ ਤਾਣ ਹੋ ਜੂ ਟਰੈਕਟਰ ਦੇ ਵਿੱਚੋਂ। ਤੇ ਕਾਕਣੇ, ਮੋਬਾਈਲ ਨੰਬਰ ਕਿੰਨਾ ਤੇਰਾ?
99887 45430, ਪਿੰਡ ਚੱਕ ਰੁਲਦੂ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ।
ਠੀਕ ਹੈ।
ਕਰ ਲਓ ਬਾਈ ਜੀ ਸੰਪਰਕ।
ਸੰਪਰਕ ਕਰ ਲਿਓ। ਤੇ ਪਲਾਟ ਨੰਬਰ ਹੈਗਾ 3, ਜਿੱਥੇ ਆਪਾਂ ਇਸ ਵਕਤ ਖੜੇ ਹਾਂ। ਬੁੱਧਵਾਰ ਦਿਨ ਆ, ਤਲਵੰਡੀ ਸਾਬੋ ਟਰੈਕਟਰ ਮੰਡੀ ਆ। ਤੇ ਦੱਬ ਕੇ ਵੀਡੀਓ ਕਰ ਦਿਓ ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਓ ਕਿਵੇਂ ਲੱਗੀ। ਸੋ ਸਮਾਂ ਦੇਣ ਲਈ ਵੀ ਕਾਕਣੇ ਬਹੁਤ ਬਹੁਤ ਧੰਨਵਾਦ।
ਧੰਨਵਾਦ ਵੀਡੀਓ।